ਪੰਜਾਬ ਪੁਲਿਸ ਦੇ ਵੱਲੋਂ ਇੱਕ ਵੈਬਸਾਈਟ ਤਿਆਰ ਕੀਤੀ ਗਈ ਹੈ, ਉਸ ਦੇ ਉੱਪਰ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ।
ਪੁਲਿਸ ਨਾਲ ਸੰਬੰਧਿਤ ਜਿੰਨੀ ਵੀ ਕੰਪਲੇਂਟਾਂ ਹੈਗੀਆਂ, ਭਾਵੇਂ ਪੁਲਿਸ ਅਫਸਰਾਂ ਦੇ ਖਿਲਾਫ ਹੀ ਕਿਉਂ ਨਾ ਹੋਣ, ਉਹਨੂੰ ਲੌਜ ਕਰਨ ਦਾ, ਉਹਨੂੰ ਰਜਿਸਟਰ ਕਰਾਉਣ ਦਾ ਕੰਪਲੇਂਟ ਇੱਕ ਮਾਧਿਅਮ ਹੈਗਾ। ਲੋਕੀ ਕੰਪਲੇਂਟ ਕਰਦੇ ਨੇ ਕਿ ਥਾਣੇ ਗਏ, ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਜੇ ਇੱਦਾਂ ਦੀ ਕੋਈ ਗੱਲ ਹੋਵੇ ਤੇ ਉਹ ਕੰਪਲੇਂਟ ਆਪਣੀ ਘਰ ਬੈਠੇ ਕਿਸੇ ਹੋਰ, ਜਾਂ ਅਗਰ ਖੁਦ ਕਰ ਸਕਦੇ ਨੇ ਤਾਂ ਠੀਕ ਹੈ, ਜੇ ਨਹੀਂ ਕਰ ਸਕਦੇ ਤਾਂ ਕਿਸੇ ਨੂੰ ਕਹਿ ਕੇ ਲੌਜ ਕਰਾ ਸਕਦੇ ਨੇ।
ਜਿਨ੍ਹਾਂ ਦੀ ਕੰਪਲੇਂਟ ਦੇ ਉੱਪਰ ਅਸਰ ਨਹੀਂ ਪੁਲਿਸ ਨੇ ਕੀਤਾ, ਤੇ ਅਸੀਂ ਉਹਨੂੰ ਰੀ-ਐਡਿਟ ਕਰਕੇ ਉਹਦੇ ਵਿੱਚ ਇਹ ਲਿਖ ਸਕਦੇ ਹਾਂ ਕਿ ਸਾਡੀ ਪੁਲਿਸ ਨੇ ਅਜੇ ਤੱਕ ਸੁਣੀ ਨਹੀਂ ਗੀ, ਤਾਂ ਉਹਦੇ ਉੱਪਰ ਫਿਰ ਤੁਸੀਂ ਐਕਸ਼ਨ ਲੈਂਦੇ ਹੋ ਕਿ ਪੁਲਿਸ ਨੇ ਕਿਉਂ ਨਹੀਂ ਸੁਣੀ?
ਕਈ ਵਾਰੀ ਇੱਦਾਂ ਵੀ ਹੁੰਦਾ, ਬੰਦੇ ਨੇ ਕੰਪਲੇਂਟ ਕੀਤੀ ਹੈ, ਈਓ ਜਿਹੜਾ ਆਈਓ ਹੈਗਾ ਉਹ ਕੋਸ਼ਿਸ਼ ਕਰ ਰਿਹਾ ਹੈਗਾ ਬੰਦੇ ਨੂੰ ਅਰੈਸਟ ਕਰਨ ਲਈ, ਐਫ ਆਈ ਆਰ ਦਰਜ ਹੈਗੀ, ਪਰ ਉਹ ਬੰਦਾ ਬਾਹਰ ਕਿਤੇ ਹੈਗਾ, ਅਰੈਸਟ ਨਹੀਂ ਹੋ ਰਿਹਾ ਹੈਗਾ, ਤੇ ਉਹਦੇ ਵਿੱਚ ਲੋਕੀ ਇੱਕ ਆਮ ਕੰਪਲੇਂਟ ਕਰ ਦਿੰਦੇ ਨੇ ਕਿ ਬਈ ਸਾਡੀ ਕਾਰਵਾਈ ਨਹੀਂ ਹੋ ਰਹੀ ਹੈ। ਜੇ ਮੰਨ ਲਓ ਕਿਸੇ ਅਧਿਕਾਰੀ ਵੱਲੋਂ ਸਮਾਂ ਜ਼ਿਆਦਾ ਲਿਆ ਜਾ ਰਿਹਾ ਹੈਗਾ, ਉਹਦੇ 'ਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸਸ ਇਸ਼ੂ ਕਰਦੇ ਹੈਗੇ। ਪਹਿਲਾਂ ਆਪਾਂ ਉਹਨੂੰ ਵਾਰਨ ਕਰਦੇ, ਦੱਸਦੇ ਹੈਗੇ ਕਿ ਵੀ ਤੁਹਾਡੇ ਪੋਰਟਲ ਤੇ ਇਹ ਚੀਜ਼ਾਂ ਪਈਆਂ ਹੋਈਆਂ, ਤੁਸੀਂ ਇਹਦੇ 'ਚ ਕਾਰਵਾਈ ਮੁਕੰਮਲ ਕਰੋ।
ਕੋਈ ਕੰਪਲੇਂਟ ਤੁਹਾਡੀ ਨਜ਼ਰਾਂ 'ਚ ਹੋਵੇ ਜਿਹੜੀ ਵਾਕਈ ਪੁਲਿਸ ਦੇ ਖਿਲਾਫ ਜਾਂ ਕਿਸੇ ਅਧਿਕਾਰੀ ਦੇ ਖਿਲਾਫ ਕਿਸੇ ਨੇ ਕੀਤੀ ਹੋਵੇ, ਉਸ ਦੇ ਉੱਪਰ ਐਕਸ਼ਨ ਹੋਇਆ ਹੋਵੇ?
ਕਿਸੇ ਪੁਲਿਸ ਅਧਿਕਾਰੀ ਵੱਲੋਂ ਜਾਂ ਐਸ ਐਚ ਓ ਵੱਲੋਂ ਕਾਰਵਾਈ ਇਹਦੇ ਵਿੱਚ ਸਹੀ ਨਹੀਂ ਕੀਤੀ ਗਈ ਸੀਗੀ ਤੇ ਜਾਂ ਅਕਿਊਜ਼ ਨੂੰ ਬਚਾਇਆ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਸ ਸੰਬੰਧ 'ਚ ਜਦੋਂ ਇਨਕੁਆਇਰੀ ਤੋਂ ਬਾਅਦ ਇਹ ਸਾਬਿਤ ਹੋਇਆ ਕਿ ਵਾਕਈ ਸਬਸਟੈਂਸ ਹੈਗਾ ਉਹਨਾਂ ਦੀ ਇਨਫੋਰਮੇਸ਼ਨ 'ਚ, ਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਸੰਬੰਧਿਤ ਐਸਐਚਓ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਇਨੀਸ਼ੀਏਟ ਕੀਤੇ ਨੇ।
ਕਈ ਵਾਰੀ ਤੁਸੀਂ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਦੱਸ ਰਹੇ ਸੀਗੇ ਕਿ ਜੇ ਕਿਸੇ ਦਾ ਨਾਮ ਆ ਜਾਂਦਾ, ਮੰਨ ਲਓ ਵੀ ਮੇਰਾ ਨਾਮ ਆ ਜਾਂਦਾ, ਉਹਨੂੰ ਬੁਲਾਉਣ ਦਾ ਢੰਗ ਤਰੀਕਾ, ਉਹਨੂੰ ਟਰੀਟ ਕਰਨ ਦਾ ਤਰੀਕਾ, ਇਹਦੇ ਉੱਤੇ ਵੀ ਕੰਮ ਚੱਲ ਰਿਹਾ। ਆਮ ਲੋਕਾਂ ਦੇ ਵਿੱਚ ਇਹ ਧਾਰਨਾ ਹੁੰਦੀ ਹੈ ਕਿ ਜਦੋਂ ਅਸੀਂ ਕੰਪਲੇਂਟ ਲਿਖਾਉਣੀ ਹੁੰਦੀ ਹੈ ਤਾਂ ਪਹਿਲਾਂ ਸਾਨੂੰ ਪੁਲਿਸ ਸਟੇਸ਼ਨ ਦੇ ਗੇੜੇ ਮਾਰਨੇ ਪੈਂਦੇ ਆ ਕੰਪਲੇਂਟ ਲਿਖਾਉਣ ਦੇ ਲਈ, ਤੇ ਜਦੋਂ ਕੰਪਲੇਂਟ ਲਿਖੀ ਜਾਂਦੀ ਆ ਤਾਂ ਫਿਰ ਗੇੜੇ ਮਾਰਨੇ ਪੈਂਦੇ ਆ ਕਿ ਇਸ ਦੇ ਉੱਪਰ ਕਾਰਵਾਈ ਕਦੋਂ ਤੱਕ ਹੋਵੇਗੀ, ਕਾਰਵਾਈ ਨਹੀਂ ਹੋ ਰਹੀ। ਇਹ ਧਾਰਨਾ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੈਬਸਾਈਟ ਤਿਆਰ ਕੀਤੀ ਗਈ ਹੈ, ਉਸ ਦੇ ਉੱਪਰ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਕਿ ਉਸ ਦੇ ਉੱਪਰ ਅਸੀਂ ਘਰ ਬੈਠਿਆਂ ਕੰਪਲੇਂਟ ਦੇ ਸਕਦੇ ਹਾਂ ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਉਸ ਕੰਪਲੇਂਟ ਦੇ ਉੱਪਰ ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਪਵੇਗੀ। ਅਗਰ ਉਸ ਦੇ ਉੱਪਰ ਕਾਰਵਾਈ ਨਹੀਂ ਹੁੰਦੀ ਤਾਂ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਉਸ ਸੰਬੰਧਿਤ ਥਾਣੇ ਦੇ ਜਿਹੜੇ ਇੰਚਾਰਜ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ। ਜੇਕਰ ਉਹ ਜਾਣਬੁੱਝ ਕੇ ਕਾਰਵਾਈ ਨਹੀਂ ਕਰ ਰਿਹਾ ਤਾਂ ਉਸ ਇੰਚਾਰਜ ਦੇ ਉੱਪਰ ਹੀ ਕਾਰਵਾਈ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਕਾਰਵਾਈਆਂ ਹੋ ਚੁੱਕੀਆਂ ਨੇ। ਮੇਰੇ ਨਾਲ ਐਮ ਐਫ ਫਾਰੂਕੀ ਜੀ ਬੈਠੇ ਨੇ, ਏਡੀਜੀਪੀ ਨੇ, ਜੋ ਇਸ ਨੂੰ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਲੀਡ ਕਰ ਰਹੇ ਨੇ। ਇਹਨਾਂ ਨੇ ਕਈ ਆਫੀਸਰਸ ਨੂੰ ਲਾਈਨ ਹਾਜ਼ਰ ਵੀ ਕੀਤਾ, ਉਹਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਕਿ ਕਿਉਂ ਇਹਨਾਂ ਕਾਰਵਾਈਆਂ ਦੇ ਉੱਪਰ ਢਿੱਲ ਵਰਤੀ ਗਈ ਹੈ। ਮੇਰੇ ਨਾਲ ਏਡੀਜੀਪੀ ਐਮ ਐਫ ਫਾਰੂਕੀ ਨੇ ਗੱਲਬਾਤ ਕਰਦੇ। ਸਰ, ਸਭ ਤੋਂ ਪਹਿਲਾਂ ਧੰਨਵਾਦ ਸਮਾਂ ਦੇਣ ਲਈ।
Thank you, thank you very much.
ਇਸ ਵੈਬਸਾਈਟ ਬਾਰੇ ਮੈਂ ਗੱਲ ਕਰਨੀ ਚਾਹੂੰਗਾ ਕਿ ਸਭ ਤੋਂ ਪਹਿਲਾਂ ਇਹੀ ਦੱਸੋ ਕਿ ਇਹ ਇਸ ਦੇ ਵਿੱਚ ਹੋਰ ਕਿਹੜੇ-ਕਿਹੜੀਆਂ ਚੀਜ਼ਾਂ ਹੈ ਜੋ ਆਮ ਲੋਕਾਂ ਦੇ ਨਾਲ ਜੁੜੀਆਂ ਨੇ, ਤਾਂ ਆਮ ਲੋਕ ਉਸ ਦਾ ਫਾਇਦਾ ਲੈ ਸਕਦੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਕਿ ਇਹ ਇੱਕ ਕੰਪਲੀਟ ਸਿਸਟਮ ਹੈਗਾ ਏ, ਜਿਹਦੇ ਵਿੱਚ ਪੁਲਿਸ ਨਾਲ ਸੰਬੰਧਿਤ ਜਿੰਨੀ ਵੀ ਕੰਪਲੇਂਟਾਂ ਹੈਗੀਆਂ, ਭਾਵੇਂ ਪੁਲਿਸ ਅਫਸਰਾਂ ਦੇ ਖਿਲਾਫ ਹੀ ਕਿਉਂ ਨਾ ਹੋਣ, ਉਹਨੂੰ ਲੌਜ ਕਰਨ ਦਾ, ਉਹਨੂੰ ਰਜਿਸਟਰ ਕਰਾਉਣ ਦਾ ਕੰਪਲੇਂਟ ਇੱਕ ਮਾਧਿਅਮ ਹੈਗਾ, ਜਿਹਦੇ ਵਿੱਚ ਸਿਟੀਜ਼ਨਸ ਨੂੰ ਆਜ਼ਾਦੀ ਹੈ ਕਿ ਉਹ ਜਦੋਂ ਚਾਹਣ ਆਪਣੇ ਪੋਰਟਲ ਤੇ ਆਪਣੇ ਕੰਪਿਊਟਰ ਤੋਂ ਬੈਠ ਕਰਕੇ ਉਹ ਕੰਪਲੇਂਟ ਲੌਜ ਕਰ ਸਕਦੇ ਨੇ। ਇਹ ਅਧਿਕਾਰ ਉਹਨੂੰ ਜਿਹੜਾ ਹੈਗਾ, ਉਹ ਇੰਪਾਵਰਮੈਂਟ ਹੈਗੀ ਉਹਨਾਂ ਦੀ ਇੱਕ ਤਰੀਕੇ ਨਾਲ। ਨਾਲੇ ਇਹ ਸਿਸਟਮ ਨੂੰ ਟਰਾਂਸਪੈਰੈਂਟ ਕਰਦੀ ਹੈ, ਅਕਾਊਂਟੇਬਿਲਿਟੀ ਪੁਲਿਸ ਅਫਸਰਾਂ ਦੀ ਫਿਕਸ ਕਰਦੀ ਹੈ ਕਿ ਬਈ ਇਹਦੇ ਵਿੱਚ ਜਿਹੜਾ ਜਿਸਨੇ ਕੰਮ ਕਰਨਾ ਹੋਵੇ, ਉਹ ਕੰਮ ਆਪਣੇ ਆਪਣੇ ਜਿਹੜੇ ਹੈਗੇ ਉਹ ਸਹੀ ਸਮਾਂ ਨਾਲ ਕਰਨ। ਜਿਹੜੀ ਕੰਪਲੇਂਟਾਂ ਤੁਸੀਂ ਕਹਿ ਰਹੇ ਸੀ ਕਿ ਕਈ ਵਾਰੀ ਇੱਦਾਂ ਹੁੰਦਾ ਕਿ ਇਹ ਲੋਕੀ ਕੰਪਲੇਂਟ ਕਰਦੇ ਨੇ ਕਿ ਥਾਣੇ ਗਏ, ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਜੇ ਇੱਦਾਂ ਦੀ ਕੋਈ ਗੱਲ ਹੋਵੇ ਤੇ ਉਹ ਕੰਪਲੇਂਟ ਆਪਣੀ ਘਰ ਬੈਠੇ ਕਿਸੇ ਹੋਰ, ਜਾਂ ਅਗਰ ਖੁਦ ਕਰ ਸਕਦੇ ਨੇ ਤਾਂ ਠੀਕ ਹੈ, ਜੇ ਨਹੀਂ ਕਰ ਸਕਦੇ ਤੇ ਕਿਸੇ ਨੂੰ ਕਹਿ ਕੇ ਲੌਜ ਕਰਾ ਸਕਦੇ ਨੇ। ਇਹ ਬੜਾ ਸੌਫਟਵੇਅਰ ਸਾਡਾ ਜਿਹੜਾ ਹੈਗਾ ਸਿੱਧਾ, ਬਹੁਤ ਹੀ ਯੂਜ਼ਰ ਫਰੈਂਡਲੀ ਹੈਗਾ। ਇਹਦੇ ਵਿੱਚ ਜਦੋਂ ਇੱਕ ਵਾਰੀ ਕੰਪਲੇਂਟ ਆ ਜਾਊਗੀ, ਫਿਰ ਉਹ ਸਾਡੀ ਨੋਟਿਸ 'ਚ ਰਹਿੰਦੀ ਹੈ, ਫਿਰ ਉਹਦੇ ਬਾਅਦ ਕਾਰਵਾਈ ਕਰਨਾ ਜਿਹੜੀ ਹੈਗੀ ਸੰਬੰਧਿਤ ਪੁਲਿਸ ਅਫਸਰਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਅੱਛਾ, ਇਹਦੇ ਵਿੱਚ ਤਾਂ ਫਿਰ ਜਿਹੜੀ ਤੁਸੀਂ ਇੱਕ ਗੱਲ ਦੱਸੀ ਕਿ ਚਾਹੇ ਉਹ ਪੁਲਿਸ ਅਧਿਕਾਰੀ ਦੇ ਖਿਲਾਫ ਕੰਪਲੇਂਟ ਹੋਵੇ, ਚਾਹੇ ਕਿਸੇ ਵੱਡੇ ਬੰਦੇ ਦੇ ਖਿਲਾਫ ਹੋਵੇ, ਚਾਹੇ ਕਿਸੇ ਲੀਡਰ ਦੇ ਖਿਲਾਫ ਹੀ ਹੋਵੇ, ਜਦੋਂ ਇਸ ਪੋਰਟਲ ਦੇ ਉੱਪਰ ਅਸੀਂ ਕੰਪਲੇਂਟ ਕਰ ਦਿੰਦੇ ਹਾਂ ਬਾਈ ਨੇਮ ਕਿਸੇ ਦੇ ਖਿਲਾਫ, ਤਾਂ ਉਹਦੇ ਉੱਤੇ ਤੁਹਾਨੂੰ ਕਾਰਵਾਈ ਕਰਨੀ ਹੀ ਪਵੇਗੀ ਕਿ ਇਹਦੇ ਉੱਤੇ ਵੀ ਸਿਫਾਰਸ਼ਾਂ ਚੱਲ ਜਾਂਦੀਆਂ ਨੇ?
ਨਹੀਂ, ਦੇਖੋ, ਸਿਫਾਰਸ਼ਾਂ ਵਾਲੀ ਗੱਲ ਨਹੀਂ ਹੈਗੀ। ਕਿਸੇ ਦੇ ਖਿਲਾਫ ਕੰਪਲੇਂਟ ਕਰ ਦੇਣਾ ਇੱਕ ਗੱਲ ਵੱਖਰੀ ਹੈ, ਪਰ ਉਹਦੀ ਐਗਜ਼ਾਮੀਨੇਸ਼ਨ ਕਰਨ ਤੋਂ ਬਾਅਦ, ਉਹਦੀ ਇਨਕੁਆਇਰੀ ਕਰਨ ਤੋਂ ਬਾਅਦ, then after ਉਹਦੀ ਬਾਅਦ ਜਿਹੜਾ ਸੰਬੰਧਿਤ ਅਧਿਕਾਰੀ ਹੈ ਉਹ ਇਸ ਨਤੀਜੇ ਤੇ ਪਹੁੰਚੇਗਾ ਕਿ ਬਈ ਜਿਹੜੇ ਜਿਹਦੇ ਖਿਲਾਫ ਕੰਪਲੇਂਟ ਕੀਤੀ ਗਈ ਹੈ, ਉਹ ਵਾਕਈ ਇਹਦੇ ਵਿੱਚ ਕੋਈ ਸਬਸਟੈਂਸ ਹੈ ਕਿ ਨਹੀਂ। ਜੇ ਸਬਸਟੈਂਸ ਹੋਊਗਾ ਤਾਂ ਡੈਫੀਨਿਟਲੀ ਕਾਰਵਾਈ ਹੋਊ।
ਇਸ ਤੋਂ ਪਹਿਲਾਂ ਕਈ ਵਾਰੀ ਹੁੰਦਾ ਕਿ ਜਦੋਂ ਕਿਸੇ ਪੁਲਿਸ ਵਾਲੇ ਦੇ ਹੋਵੇ ਜਾਂ ਕਿਸੇ ਲੀਡਰ ਦੇ ਖਿਲਾਫ ਕੋਈ ਕਾਰਵਾਈ ਹੋਵੇ, ਤਾਂ ਕਈ ਵਾਰੀ ਇਹ ਸ਼ਿਕਾਇਤਾਂ ਆਉਂਦੀਆਂ ਕਿ ਪੁਲਿਸ ਕੇਸ ਹੀ ਨਹੀਂ ਦਰਜ ਕਰਦੀ, ਉਹਦੀ ਸ਼ਿਕਾਇਤ ਹੀ ਨਹੀਂ ਲੈਂਦੀ। ਇਹ ਚੀਜ਼ਾਂ ਮੈਨੂੰ ਲੱਗਦਾ ਕਿ ਖਤਮ ਹੋ ਜਾਣਗੀਆਂ। ਆਪਣੀ ਤੁਸੀਂ ਗੱਲ ਇਸ ਪੋਰਟਲ ਦੇ ਉੱਪਰ ਰੱਖ ਸਕਦੇ ਹੋ।
ਬਿਲਕੁਲ, ਇਹਦੇ ਵਿੱਚ ਆ ਗੱਲਾਂ ਖਤਮ ਹੋਣਗੀਆਂ। ਜਿਹੜੀ ਚੀਜ਼ਾਂ ਉਹਨਾਂ ਨੇ ਲਿਖੀਆਂ ਹੋਣਗੀਆਂ, ਉਹਦੀ ਜਿਹੜਾ ਹੈਗਾ ਸਬਸਟੈਂਟਿਵ ਸਬੂਤ ਦੇਣਾ ਪੈਣਾ ਜਿਹੜੇ ਬੰਦੇ ਐਲੀਗੇਸ਼ਨ ਲਾ ਰਹੇ ਹੋਣਗੇ, ਤੇ ਆਪਾਂ ਵੀ ਐਗਜ਼ਾਮਿਨ ਕਰਾਂਗੇ ਕਿ ਜੇ ਮੰਨ ਲਓ ਕਿਸੇ ਦੇ ਖਿਲਾਫ ਕਿਸੇ ਨੇ ਕੁਝ ਲਿਖਤਾ ਕਿ ਵੀ ਫਲਾਂ ਏਐਸਆਈ ਨੇ, ਫਲਾਂ ਐਸਪੀ ਨੇ, ਫਲਾਂ ਡੀਐਸਪੀ ਨੇ, ਫਲਾਂ ਨੇ ਉਹਦੀ ਕਾਰਵਾਈ ਨਹੀਂ ਕੀਤੀ ਜਾਂ ਜਾਣਬੁੱਝ ਕੇ ਅਣਗਹਿਲੀ ਕੀਤੀ, ਤੇ ਸਾਡੇ ਆਪਣੇ ਰੂਲ ਦੇ ਮੁਤਾਬਿਕ ਜਿਹੜੀ ਕਾਰਵਾਈ ਬਣਦੀ ਸੀਗੀ ਉਹ ਆਪਾਂ ਐਗਜ਼ਾਮਿਨ ਕਰਾਂਗੇ ਕਿ ਉਹ ਸੰਬੰਧਿਤ ਅਫਸਰ ਨੇ ਕੀਤੀ ਕਿ ਨਹੀਂ ਕੀਤੀ। ਜੇ ਅਗਰ ਨਹੀਂ ਕੀਤੀ ਹੋਊਗੀ ਤਾਂ ਜਵਾਬ ਤਲਬੀ ਕੀਤੀ ਜਾਊਗੀ। ਜੇ ਅਗਰ ਕੋਈ ਇੱਦਾਂ ਦੀ ਗੱਲ ਮੈਲਾਫਾਈਡ ਇੰਟੈਂਸ਼ਨ ਪਾਇਆ ਜਾਊਗਾ ਤੇ ਉਹਦੇ ਬਾਰੇ ਵੀ ਡਿਸਪਲਿਨਰੀ ਐਕਸ਼ਨ ਹੋ ਸਕਦੇ ਨੇ।
ਇਸ ਵਿੱਚ ਅਸੀਂ ਦੇਖਿਆ ਪੋਰਟਲਾਂ ਦੇ ਵਿੱਚ ਕਿ ਜਿਨ੍ਹਾਂ ਦੀ ਕੰਪਲੇਂਟ ਦੇ ਉੱਪਰ ਅਸਰ ਨਹੀਂ ਪੁਲਿਸ ਨੇ ਕੀਤਾ, ਤੇ ਅਸੀਂ ਉਹਨੂੰ ਰੀ-ਐਡਿਟ ਕਰਕੇ ਉਹਦੇ ਵਿੱਚ ਇਹ ਲਿਖ ਸਕਦੇ ਹਾਂ ਕਿ ਸਾਡੀ ਪੁਲਿਸ ਨੇ ਅਜੇ ਤੱਕ ਸੁਣੀ ਨਹੀਂ ਗੀ, ਤਾਂ ਉਹਦੇ ਉੱਪਰ ਫਿਰ ਤੁਸੀਂ ਐਕਸ਼ਨ ਲੈਂਦੇ ਹੋ ਕਿ ਪੁਲਿਸ ਨੇ ਕਿਉਂ ਨਹੀਂ ਸੁਣੀ?
ਜੇ ਅਗਰ ਕੋਈ ਵੀ ਕੰਪਲੇਂਟ ਇੱਦਾਂ ਦੀ ਹੈਗੀ, ਉਹਦੇ ਵਿੱਚ ਡੈਫੀਨਿਟਲੀ ਇਹ ਆਪਣੇ ਇੱਕ ਲੌਜੀਕਲ ਐਂਡ ਤੱਕ ਜਾਣੀ ਹੈ। ਜੇ ਮੰਨ ਲਓ ਕਿਸੇ ਨੇ ਕਹਿਤਾ ਕਿ ਸਾਡੀ ਸੁਣੀ ਨਹੀਂ ਜਾ ਰਹੀ ਹੈ, ਤਾਂ ਸੁਣੀ ਨਹੀਂ ਜਾ ਰਹੀ ਹੈ, ਉਹ ਕੀ ਚੀਜ਼ ਹੈਗੀ, ਉਹਦੇ ਵਿੱਚ ਆਪਾਂ ਉਹਨੂੰ ਐਗਜ਼ਾਮਿਨ ਕਰਾਂਗੇ, ਦੇਖਾਂਗੇ, ਚੈੱਕ ਕਰਾਂਗੇ। ਉਹਦੇ ਬਾਅਦ ਸੰਬੰਧਿਤ ਕਿਸੇ ਅਧਿਕਾਰੀ ਨੂੰ ਨਿਯੁਕਤ ਕਰਾਂਗੇ। ਜੇਕਰ ਇਹਦੇ ਵਿੱਚ ਪਾਇਆ ਜਾਊਗਾ ਕਿ ਹਾਂ ਬਈ ਕੋਈ ਕਾਰਵਾਈ ਜਿਹੜੀ ਹੈਗੀ ਉਹ ਉਹਦੇ 'ਚ ਸਬਸਟੈਂਸ ਹੈਗਾ ਕਿ ਨਹੀਂ ਹੈਗਾ ਜਿਹੜਾ ਕੋਈ ਕਹਿ ਰਿਹਾ। ਕਈ ਵਾਰੀ ਇੱਦਾਂ ਵੀ ਹੁੰਦਾ, ਬੰਦੇ ਨੇ ਕੰਪਲੇਂਟ ਕੀਤੀ ਹੈ, ਈਓ ਜਿਹੜਾ ਆਈਓ ਹੈਗਾ ਉਹ ਕੋਸ਼ਿਸ਼ ਕਰ ਰਿਹਾ ਹੈਗਾ ਬੰਦੇ ਨੂੰ ਅਰੈਸਟ ਕਰਨ ਲਈ, ਐਫ ਆਈ ਆਰ ਦਰਜ ਹੈਗੀ, ਪਰ ਉਹ ਬੰਦਾ ਬਾਹਰ ਕਿਤੇ ਹੈਗਾ, ਅਰੈਸਟ ਨਹੀਂ ਹੋ ਰਿਹਾ ਹੈਗਾ, ਤੇ ਉਹਦੇ ਵਿੱਚ ਲੋਕੀ ਇਹ ਆਮ ਕੰਪਲੇਂਟ ਕਰ ਦਿੰਦੇ ਨੇ ਕਿ ਬਈ ਸਾਡੀ ਕਾਰਵਾਈ ਨਹੀਂ ਹੋ ਰਹੀ ਹੈ। ਤੇ ਇੱਦਾਂ ਦੀ ਜਿਹੜੀ ਚੀਜ਼ਾਂ ਹੈਗੀਆਂ, ਉਹਦੇ ਵਿੱਚ ਕਈ ਵਾਰੀ ਸਬਸਟੈਂਸ ਨਹੀਂ ਵੀ ਰਹਿੰਦਾ। ਤੇ ਜੇ ਅਗਰ ਸਬਸਟੈਂਸ ਰਹੂਗਾ, ਪਾਇਆ ਜਾਣਾ ਕਿ ਵੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਬਣਦੀ ਸੀਗੀ ਉਹ ਨਹੀਂ ਕੀਤੀ ਗਈ ਹੋਈ ਹੈ, ਤੇ ਡੈਫੀਨਿਟਲੀ ਇਹਦੇ ਵਿੱਚ ਸਿਸਟਮ ਆਫ ਅਕਾਊਂਟੇਬਿਲਿਟੀ ਕੰਮ ਕਰੂਗਾ।
ਹੁਣ ਤੱਕ ਕਿੰਨੇ ਕੁ ਪੁਲਿਸ ਅਧਿਕਾਰੀਆਂ ਨੂੰ ਤੁਸੀਂ ਤਲਬ ਕੀਤਾ, ਕਿੰਨਾ ਕੋਲੋਂ ਪੁੱਛਗਿੱਛ ਕੀਤੀ ਹੈ ਕਿ ਤੁਸੀਂ ਇਹ ਕਾਰਵਾਈ ਸਮੇਂ ਦੇ ਰਹਿੰਦਿਆਂ ਕੀਤੀ ਨਹੀਂ?
ਦੇਖੋ, ਬਹੁਤ ਸਾਰੇ ਇਹਦੇ ਵਿੱਚ ਆਪਾਂ ਮੋਨੀਟਰਿੰਗ ਲਗਾਤਾਰ ਕਰ ਰਹੇ ਹਾਂ। ਇੱਕ ਤਾਂ ਪਹਿਲੀ ਗੱਲ ਹੈਗੀ ਕਿ ਸਾਡੇ ਕੋਲ ਹਰ ਰੇਂਜ ਦੇ ਮੁਤਾਬਿਕ ਇੱਕ ਡੈਸਕ ਤਿਆਰ ਕੀਤੀ ਹੋਈ ਹੈ। ਉਸ ਡੈਸਕ ਦੇ ਆਫੀਸਰ ਜਿਹੜੇ ਨੇ ਲਗਾਤਾਰ ਸੰਬੰਧਿਤ ਡੈਸਕਾਂ ਨਾਲ ਵਾਰਤਾਲਾਪ ਕਰਦੇ ਨੇ, ਉਹਨੂੰ ਦੱਸਦੇ ਰਹਿੰਦੇ ਨੇ ਕਿ ਸਾਡੇ ਆਪਣੇ ਸੌਫਟਵੇਅਰ ਤੇ ਕਿਹੜੀ ਕੰਪਲੇਂਟ ਜਿਹੜੀ ਹੈਗੀ ਉਹ ਸਹੀ ਤਰੀਕੇ ਨਾਲ ਨਹੀਂ ਹੈਂਡਲ ਹੋ ਰਹੀ। ਜੇ ਮੰਨ ਲਓ ਕਿਸੇ ਅਧਿਕਾਰੀ ਵੱਲੋਂ ਸਮਾਂ ਜ਼ਿਆਦਾ ਲਿਆ ਜਾ ਰਿਹਾ ਹੈਗਾ, ਉਹਦੇ 'ਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੂੰ ਸ਼ੋਕਾਜ਼ ਨੋਟਿਸਸ ਇਸ਼ੂ ਕਰਦੇ ਹੈਗੇ। ਪਹਿਲਾਂ ਆਪਾਂ ਉਹਨੂੰ ਵਾਰਨ ਕਰਦੇ, ਦੱਸਦੇ ਹੈਗੇ ਕਿ ਵੀ ਤੁਹਾਡੇ ਪੋਰਟਲ ਤੇ ਇਹ ਚੀਜ਼ਾਂ ਪਈਆਂ ਹੋਈਆਂ, ਤੁਸੀਂ ਇਹਦੇ 'ਚ ਕਾਰਵਾਈ ਮੁਕੰਮਲ ਕਰੋ। ਜੇ ਉਹ ਉਹਦੇ ਬਾਵਜੂਦ ਨਹੀਂ ਕਰਦੇ, ਫਿਰ ਸਾਡੇ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਸ਼ੋਕਾਜ਼ ਨੋਟਿਸ ਇਸ਼ੂ ਕੀਤਾ ਜਾਂਦਾ। ਜੇ ਸ਼ੋਕਾਜ਼ ਨੋਟਿਸ ਤੇ ਕਾਰਵਾਈ ਨਹੀਂ ਹੋਈ, ਉਹਨਾਂ ਨੇ ਮੰਨ ਲਓ ਕੋਈ ਸਬਸਟੈਂਸ਼ੀਅਲ ਜਵਾਬ ਨਹੀਂ ਦਿੱਤਾ ਹੋਇਆ, ਫਿਰ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਲਈ ਜਿਹੜਾ ਹੈਗਾ ਆਪਾਂ ਕਰਦੇ ਹੈਗੇ। ਬਹੁਤ ਸਾਰੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਜਿਹੜੇ ਐਸਐਚਓਜ਼, ਆਈਓਜ਼ ਹੈਗੇ, ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਹੋਏ ਨੇ।
ਅੱਛਾ, ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਕਿ ਕਈ ਵਾਰੀ ਐਸਐਚਓ ਨੂੰ ਟੈਕਨੀਕਲੀ ਉਹ ਬਹੁਤੇ ਸਟਰੋਂਗ ਨਹੀਂ ਹੁੰਦੇ, ਇੰਚਾਰਜ ਨਹੀਂ ਸਟਰੋਂਗ ਹੁੰਦੇ, ਉਹਨਾਂ ਦੇ ਲਈ ਵੀ ਤੁਸੀਂ ਕਲਾਸਿਸ ਵਗੈਰਾ ਜਾਂ ਫਿਰ ਇਸ ਵੈਬਸਾਈਟ ਨੂੰ ਸਮਝਾਉਣ ਲਈ, ਸਮਝਣ ਲਈ ਵੀ ਕਲਾਸਿਸ ਚੱਲ ਰਹੀਆਂ ਨੇ?
ਇਹਦੇ ਵਿੱਚ ਬਹੁਤ ਦੋ ਸਾਲ ਤੋਂ ਲਗਾਤਾਰ ਆਪਾਂ ਇਹਦੇ ਵਿੱਚ ਕਾਰਵਾਈ ਕਰ ਰਹੇ ਹੈਗੇ। ਜਿਹੜੇ ਵੀ ਕੰਪਿਊਟਰ ਦੇ ਸਾਡੇ ਹਰ ਇੱਕ ਥਾਣੇ 'ਚ ਆਪਰੇਟਰ ਦਿੱਤੇ ਹੋਏ ਨੇ, ਤੇ ਉਹ ਜਿਹੜੇ ਕੰਪਿਊਟਰ ਆਪਰੇਟਰ ਨੇ, ਇਹਦੋਂ ਇਲਾਵਾ ਸਾਡੇ ਆਪਣੇ ਜਿਹੜੇ ਜਵਾਨ ਬਿਹਤਰ ਹੈਗੇ ਨੇ, ਜਿਹੜਾ ਕੰਪਿਊਟਰ ਬਾਰੇ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਲਾਇਆ ਗਿਆ ਹੋਇਆ ਹੈ। ਜਿਹੜੇ ਐਸਐਚਓਜ਼ ਨੇ, ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਗਈ ਹੈ, ਆਈਓਜ਼ ਦੀ ਵੀ ਟ੍ਰੇਨਿੰਗ ਕਰਾਈ ਗਈ ਹੋਈ ਹੈ। ਇਵਨ ਜਿਹੜੇ ਕੰਪਿਊਟਰ ਆਪਰੇਟਰਸ ਨੇ, ਉਹਨਾਂ ਨੂੰ ਇਸ ਸੌਫਟਵੇਅਰ ਤੇ ਲਗਾਤਾਰ ਟ੍ਰੇਨਿੰਗ ਦਿੱਤੀ ਗਈ ਹੋਈ ਹੈ। ਇਹਦੋਂ ਇਲਾਵਾ ਸਾਡੀ ਹੈਲਪਲਾਈਨ ਕੰਮ ਕਰਦੀ ਹੈ। ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਆਵੇ, ਕੋਈ ਨਵੀਂ ਸਮੱਸਿਆ ਆ ਗਈ ਹੋਵੇ, ਆਪਾਂ ਉਹਦੇ 'ਚ ਇਮੀਡੀਏਟਲੀ ਸੋਲੂਸ਼ਨ ਜਿਹੜਾ ਹੈਗਾ ਉਹਨੂੰ ਪ੍ਰਦਾਨ ਕਰਦੇ ਹਾਂ।
ਤਾਂ ਲੋਕ ਕੋਈ ਕੰਪਲੇਂਟ ਤੁਹਾਡੀ ਨਜ਼ਰਾਂ 'ਚ ਹੋਵੇ ਜਿਹੜੀ ਵਾਕਈ ਪੁਲਿਸ ਦੇ ਖਿਲਾਫ ਜਾਂ ਕਿਸੇ ਅਧਿਕਾਰੀ ਦੇ ਖਿਲਾਫ ਕਿਸੇ ਨੇ ਕੀਤੀ ਹੋਵੇ, ਉਸ ਦੇ ਉੱਪਰ ਐਕਸ਼ਨ ਹੋਇਆ ਹੋਵੇ?
ਦੇਖੋ, ਅ, ਮਤਲਬ ਮੈਂ ਪਿਨ ਪੁਆਇੰਟ ਨਹੀਂ ਕਰੂੰਗਾ, that would not be appropriate, ਪਰ ਕੁਝ ਇੱਕ ਕੇਸਾਂ 'ਚ ਸਾਡੇ ਕੋਲ ਜਿਹੜੀ ਕੰਪਲੇਂਟ ਆਈ ਸੀਗੀ ਕਿ ਕਿਸੇ ਪੁਲਿਸ ਅਧਿਕਾਰੀ ਵੱਲੋਂ ਅ, ਜਾਂ ਐਸਐਚਓ ਵੱਲੋਂ ਕਾਰਵਾਈ ਇਹਦੇ ਵਿੱਚ ਸਹੀ ਨਹੀਂ ਕੀਤੀ ਗਈ ਸੀਗੀ ਤੇ ਜਾਂ ਅਕਿਊਜ਼ ਨੂੰ ਬਚਾਇਆ ਜਾਣ ਦੀ ਅ, ਕੋਸ਼ਿਸ਼ ਕੀਤੀ ਸੀ, ਉਸ ਸੰਬੰਧ 'ਚ ਜਦੋਂ ਇਨਕੁਆਇਰੀ ਤੋਂ ਬਾਅਦ ਇਹ ਸਾਬਿਤ ਹੋਇਆ ਕਿ ਵਾਕਈ ਸਬਸਟੈਂਸ ਹੈਗਾ ਉਹਨਾਂ ਦੀ ਇਨਫੋਰਮੇਸ਼ਨ 'ਚ, ਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਸੰਬੰਧਿਤ ਐਸਐਚਓ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਇਨੀਸ਼ੀਏਟ ਕੀਤੇ ਨੇ।
ਅੱਛਾ, ਮੈਂ ਦੇਖ ਰਿਹਾ ਤੁਸੀਂ ਸ਼ਿਕਾਇਤਕਰਤਾ ਨੂੰ ਡਾਇਰੈਕਟ ਫੋਨ ਲਾ ਕੇ ਵੀ ਪੁੱਛਦੇ ਹੋ ਵੀ ਤੁਸੀਂ ਸੰਤੁਸ਼ਟ ਹੋ। ਇਹ ਇਸ ਤਰੀਕੇ ਨਾਲ ਲੋਕ ਫਿਰ ਕਿਵੇਂ ਰਿਸਪੌਂਸ ਕਰਦੇ ਨੇ ਤੁਹਾਨੂੰ?
ਦੇਖੋ, ਕਈ ਵਾਰੀ ਇਹ ਵੀ ਹੁੰਦਾ ਹੈ ਕਿ ਸਾਡੇ ਆਪਣੇ ਜਿਹੜੇ ਜਿਹਨੂੰ ਆਪਾਂ ਫੋਨ ਕੀਤਾ ਹੋਵੇ, ਉਹ ਸੈਟੀਸਫਾਈਡ ਨਹੀਂ ਹੁੰਦੇ, ਤੇ ਫਿਰ ਉਹਨਾਂ ਦੇ ਸੈਟੀਸਫਾਈਡ ਨਾ ਹੋਣ ਦੇ ਰੀਜ਼ਨ ਵੀ ਆਪਾਂ ਪਤਾ ਕਰਦੇ ਹੈਗੇ। ਇਸ ਸਿਸਟਮ 'ਚ ਅਕਾਊਂਟੇਬਿਲਿਟੀ ਤਾਂ ਫਿਕਸ ਹੋਊਗੀ ਜਦੋਂ ਆਪਾਂ ਕੰਪਲੇਨੈਂਟ ਦਾ ਫੀਡਬੈਕ ਲਵਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਬਈ ਤੁਹਾਡੀ ਆ ਕੰਪਲੇਂਟ ਜਿਹੜੀ ਅ, ਤੁਸੀਂ ਗਏ ਸੀਗੇ ਅ, ਥਾਣੇ, ਉਹ ਤੁਹਾਨੂੰ ਸਹੀ ਤਰੀਕੇ ਨਾਲ ਹੈਂਡਲ ਕੀਤਾ ਗਿਆ, ਨਹੀਂ ਕੀਤਾ ਗਿਆ, ਤੁਹਾਡੀ ਕਾਰਵਾਈ ਜਿਹੜੀ ਹੋਈ ਉਹਦੇ ਤੋਂ ਸੰਤੁਸ਼ਟ ਹੈਗੇ ਕਿ ਨਹੀਂ। ਜੇ ਵਾਕਈ ਅ, ਸੰਤੁਸ਼ਟ ਨਾ ਹੋਣ ਦੇ ਕਾਰਨ ਇਦਾਂ ਦੇ ਨੇ ਜਿਹਦੇ 'ਚ ਸਾਡੇ ਆਪਣੇ ਮੁਲਾਜ਼ਮਾਂ ਦਾ ਕਸੂਰ ਹੋਵੇ ਜਾਂ ਉਹਨਾਂ ਨੇ ਹੈਂਡਲਿੰਗ ਨਾ ਕੀਤੀ ਹੋਵੇ, ਬਹੁਤ ਸਾਰੇ ਇਸ਼ੂਜ਼ 'ਚ ਇਦਾਂ ਵੀ ਆਂਦੀ ਹੈਗੀ ਸਾਡੀ ਗੱਲਾਂ, ਫਿਰ ਆਪਾਂ ਉਹਨਾਂ ਨੂੰ ਇੱਕ ਵਾਰੀ ਮੋਟੀਵੇਟ ਵੀ ਕਰਦੇ, ਆਪਾਂ ਥਾਣੇ ਦੇ ਲੋਕਾਂ ਨੂੰ ਮੋਟੀਵੇਟ ਵੀ ਕਰਦੇ ਹੈਗੇ। ਉਹ ਆਈਓਜ਼ ਨੂੰ ਵੀ ਆਪਾਂ ਮੋਟੀਵੇਟ ਕੀਤਾ ਹੋਇਆ ਕਿ ਭਾਈ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇਹ ਬੰਦੇ ਤੁਹਾਡੇ ਕੋਲ, ਜੇ ਉਹਨਾਂ ਦੀ ਸੇਵਾ ਤੁਸੀਂ ਕਰੋਗੇ ਤੇ ਇਹਦੇ ਲਈ ਤੁਹਾਨੂੰ ਮੰਦਿਰ, ਮਸਜਿਦ ਤੇ ਗੁਰਦੁਆਰੇ ਜਾਣ ਦੀ ਲੋੜ ਨਹੀਂ, ਰੱਬ ਤੁਹਾਡੇ ਦੁਆਰਾ ਆਇਆ ਹੋਇਆ। ਤੁਸੀਂ ਇਹਨਾਂ ਦੀ ਜਿਹੜੀ ਅ, ਸ਼ਿਕਾਇਤ ਜੇਕਰ ਤੁਸੀਂ ਇਹਨਾਂ ਦੀ ਡਿਸਪੋਜ਼ ਆਫ ਸਹੀ ਸਮਾਂ ਤੇ ਕਰ ਲਈ ਤੇ ਇਹ ਸਮਝੋ ਤੁਸੀਂ ਅ, ਇਬਾਦਤ ਕਰ ਲਈ ਹੋਈ ਹੈ। ਜੇ ਉਹਤੋਂ ਬਾਅਦ ਉਹ ਸਮਝਦੇ ਨਹੀਂ, ਉਹਦੇ ਬਾਵਜੂਦ ਮੰਨ ਲਓ ਕੋਈ ਮੈਲਾਫਾਈਡ ਇੰਟੈਂਸ਼ਨ, ਕੋਈ ਹੋਰ ਕਾਰਵਾਈ ਨਹੀਂ ਹੁੰਦੀ, ਫਿਰ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਵੀ ਇਨੀਸ਼ੀਏਟ ਕਰਦੇ।
ਅੱਛਾ, ਮੈਨੂੰ ਲੱਗਦਾ ਕਿ ਇਸ ਅ, ਤਰ੍ਹਾਂ ਕਰਨ ਦੇ ਨਾਲ ਜਿਹੜਾ ਇੱਕ ਪੁਲਿਸ ਦੇ ਲੋਕਾਂ ਲੋਕਾਂ ਦੇ ਵੀ ਮਨਾਂ ਦੇ ਵਿੱਚ ਡਰ ਵੀ ਹੈ, ਕਈ ਵਾਰੀ ਮਿਸਬਿਹੇਵ ਦੀਆਂ ਵੀ ਗੱਲਾਂ ਆਉਂਦੀਆਂ ਨੇ, ਇਹਨਾਂ ਦੇ ਉੱਪਰ ਵੀ ਕੰਮ ਕੀਤਾ ਜਾ ਰਿਹਾ। ਕਈ ਵਾਰੀ ਤੁਸੀਂ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਦੱਸ ਰਹੇ ਸੀਗੇ ਕਿ ਜੇ ਕਿਸੇ ਦਾ ਨਾਮ ਆ ਜਾਂਦਾ, ਮੰਨ ਲਓ ਵੀ ਮੇਰਾ ਨਾਮ ਆ ਜਾਂਦਾ, ਉਹਨੂੰ ਬੋ- ਬੁਲਾਉਣ ਦਾ ਢੰਗ ਤਰੀਕਾ, ਉਹਨੂੰ ਟਰੀਟ ਕਰਨ ਦਾ ਤਰੀਕਾ, ਇਹਦੇ ਉੱਤੇ ਵੀ ਕੰਮ ਚੱਲ ਰਿਹਾ?
ਬਿਲਕੁਲ, ਇਹਦੇ ਵਿੱਚ ਬਹੁਤ ਸਪਸ਼ਟ ਨਿਰਦੇਸ਼ ਦਿੱਤੇ ਗਏ ਹੋਏ ਨੇ। ਜੇ ਮੰਨ ਲਓ ਕਿਸੇ ਨੇ ਕੰਪਲੇਂਟ ਕੀਤੀ ਹੋਈ ਹੈ ਤੇ ਜਿਹਦੇ ਖਿਲਾਫ ਕੀਤੀ ਹੋਈ ਹੈ, ਉਹ ਉਹਨੂੰ ਬੁਲਾਉਣ ਅ, ਸਮਾਂ ਅ, ਪੁਲਿਸ ਵੱਲੋਂ ਕੋਈ ਰੂਡ ਲੈਂਗੁਏਜ ਨਾ ਯੂਜ਼ ਕੀਤੀ ਜਾਵੇ, ਇਸ ਤਰੀਕੇ ਦੀ ਕੋਈ ਭਾਸ਼ਾ ਨਾ ਹੋਵੇ ਜਿਹਦੇ ਵਿੱਚ ਧਮਕੀ ਵਾਲੀ ਕੋਈ ਗੱਲ ਹੋਵੇ, ਕੋਈ ਤਾਂ ਹੈਗਾ। They should be softly called and ਉਹਨਾਂ ਨੂੰ ਬੁਲਾ ਕਰਕੇ ਦੱਸਿਆ ਜਾਵੇ ਕਿ ਬਈ ਉਹਨਾਂ ਦੇ ਖਿਲਾਫ ਜਿਹੜੀ ਕੰਪਲੇਂਟ ਹੋਈ ਹੈ ਉਹ ਕੀ ਨੇਚਰ ਹੈਗਾ, ਕਿਸ ਨੇ ਕੀਤੀ ਹੋਈ ਹੈ, ਇਹ ਸਾਰੀ ਗੱਲਾਂ ਉਹਨੂੰ ਦੱਸੀਆਂ ਜਾਣ ਤਾਂ ਕਿ ਉਹ ਥਾਣੇ ਆਉਣ ਦੇ ਘਬਰਾਉਣ ਨਾ। ਅਦਰਵਾਈਜ਼ ਜਦੋਂ ਐਨੋਨਿਮਿਟੀ ਰਹਿੰਦੀ, ਉਹਨੂੰ ਪਤਾ ਹੀ ਨਹੀਂ ਰਹਿੰਦਾ ਕਿ ਕੰਪਲੇਂਟ ਕਿਸ ਨੇ ਕੀਤੀ ਹੋਈ ਹੈ, ਉਹਦਾ ਨੇਚਰ ਕੀ ਹੈਗਾ, ਤੇ ਫਿਰ ਉਹ ਘਬਰਾਉਂਦੇ ਨੇ, ਫਿਰ ਉਹ ਲੋਕਾਂ ਕੋਲ ਭੱਜਦੇ ਨੇ ਕਿ ਕਿਸੇ ਨੂੰ ਨਾਲ ਲੈ ਕੇ ਜਾਈਏ, ਕੋਈ ਇਦਾਂ ਨਾ ਹੋਵੇ ਕਿ ਕਾਰਵਾਈ ਗਲਤ ਹੋ ਗਈ ਹੋਵੇ।
ਇਸ ਪੋਰਟਲ ਦੇ ਵਿੱਚ ਕਾਰਵਾਈ ਨਾ ਹੋਣ ਦਾ ਰੀਜ਼ਨ ਵੀ ਲਿਖ ਸਕਦੇ ਹਾਂ ਕਿ ਫਲਾਣੇ ਅਫਸਰ ਨੇ ਕਾਰਵਾਈ ਨਹੀਂ ਕੀਤੀ ਜਾਂ ਉਹਨੇ ਸਾਡੇ ਨਾਲ ਮਿਸਬਿਹੇਵ ਕੀਤਾ, ਇਸ ਚੀਜ਼ਾਂ ਦੀਆਂ ਚੀ- ਅ, ਜ਼ਿਕਰ ਅਸੀਂ ਇਸ ਪੋਰਟਲ 'ਚ ਕਰ ਸਕਦੇ ਹਾਂ?
ਬਿਲਕੁਲ ਕਰ ਸਕਦੇ। ਇਹਦੇ ਵਿੱਚ ਓਪਨ ਹੈਗਾ ਇਹ ਸਿਸਟਮ, ਕੋਈ ਕਿਸੇ ਦੇ ਖਿਲਾਫ ਵੀ ਕੰਪਲੇਂਟ ਕਰ ਸਕਦਾ ਹੈ। ਜੇ ਅਗਰ ਉਹਦੇ ਚ ਕੋਈ ਅ, ਉਹਨਾਂ ਦੀ ਕੋਈ ਕਿਸੇ ਨੇ ਸੁਣੀ ਨਹੀਂ ਹੈ, ਕੋਈ ਗੱਲ ਨਹੀਂ ਕੀਤੀ ਹੈ, ਕਿਸੇ ਨੇ ਬਦਤਮੀਜ਼ੀ ਕੀਤੀ ਹੋਈ ਹੈ ਜਾਂ ਕੋਈ ਹੋਰ ਗੱਲ ਹੈ, if ਇਸ ਇਦਾਂ ਦੀ ਜਿਹੜੀ ਗੱਲਾਂ ਹੈਗੀਆਂ, ਬਲਕਿ ਬਹੁਤ ਸਾਰੀ ਕੰਪਲੇਂਟਾਂ ਪੁਲਿਸ ਅਫਸਰਾਂ ਦੇ ਖਿਲਾਫ ਆਉਂਦੀਆਂ ਮੈਨੇ ਸਾਡੇ ਕੋਲ। They are writing, people people are free and they they are writing against the police officials also ਕਿ ਬਈ ਉਹ ਕਹਿੰਦੇ ਨੇ ਕਿ ਕਾਰਵਾਈ ਨਹੀਂ ਹੋਈ। ਫਿਰ ਆਪਾਂ ਉਹਨੂੰ ਐਗਜ਼ਾਮਿਨ ਕਰਦੇ ਹੈਗੇ ਕਿ ਜਿਹੜੀ ਕਾਰਵਾਈ ਬਾਰੇ ਉਹ ਕਹਿ ਰਹੇ ਨੇ, ਉਹਦੇ ਵਿੱਚ ਵਾਕਈ ਕਿਸੇ ਸਾਡੇ ਆਪਣੇ ਮੁਲਾਜ਼ਮ ਦਾ ਕਸੂਰ ਹੈਗਾ ਕਿ ਨਹੀਂ ਹੈਗਾ। ਜੇ ਨਹੀਂ ਹੈਗਾ, ਫਿਰ ਆਪਾਂ ਉਹਨੂੰ ਦੱਸਦੇ ਹੈਗੇ ਕਿ ਇਹਦੇ ਵਿੱਚ ਜਿਹੜੀ ਡਿਫਾਲਟ ਹੋਇਆ ਉਹਨਾਂ ਜਾਂ ਜੋ ਡਿਲੇ ਹੋਇਆ ਜਾਂ ਕੋਈ ਹੋਰ ਕਾਰਵਾਈ ਨਹੀਂ ਹੋਈ, ਉਹਦਾ ਕਾਰਨ ਕੀ ਸੀਗਾ।
ਇਸ ਸਾਈਡ ਦੇ ਮਿਸਬਿਹੇ ਮਿਸਯੂਜ਼ ਵੀ ਕਈ ਲੋਕ ਕਰਦੇ ਨੇ। ਕਈ ਵਾਰੀ ਘਰੇ ਬੰਦਾ ਬੈਠਾ ਵਿਹਲਾ ਕੰਪਲੇਂਟਾਂ ਹੀ ਪਾਈ ਜਾਂਦਾ, ਕਈ ਲੋਕਾਂ ਦੀ ਮੈਂਟੈਲਿਟੀ ਹੁੰਦੀ ਹੈ, ਇਦਾਂ ਦੇ ਵੀ ਹੁੰਦਾ?
ਦੇਖੋ, ਜੇ ਸਾਡੇ ਕੋਲ ਇਸ ਗੱਲ ਦਾ ਰਿਕਾਰਡ ਹੈ, ਜਿਹੜੇ ਬੰਦੇ ਸ਼ਿਕਾਇਤੀ ਨੇ, ਆਦੀ ਸ਼ਿਕਾਇਤੀ ਨੇ, ਉਹ ਜਿਸ ਆਪ ਸਾਡੇ ਕੋਲ ਉਹਨੂੰ ਆਇਡੈਂਟੀਫਾਈ ਕਰਨ ਦਾ ਵੀ ਇੱਕ ਸਾਡੇ ਕੋਲ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਟੂਲ ਨੇ ਜਿਹੜੇ ਇਹਦੇ ਵਿੱਚ ਇੰਬੈਡਡ ਨੇ। ਜੇ ਅਗਰ ਆਦੀ ਕੋਈ ਬੰਦਾ ਹੈਗਾ, ਉਹਦੀ ਕੰਪਲੇਂਟਾਂ ਜਿੰਨੀਆਂ ਹੋਣਗੀਆਂ ਸਾਡੇ ਸਿਸਟਮ ਤੇ ਆਉਂਦੀ ਸਾਨੂੰ ਪਤਾ ਲੱਗ ਜੂ ਕਿ ਉਹਨਾਂ ਨੇ ਦਸ ਵੀਹ ਕੰਪਲੇਂਟਾਂ ਪਹਿਲਾਂ ਵੀ ਕੀਤੀਆਂ ਹੋਈਆਂ ਨੇ। ਜੇ ਇਦਾਂ ਦੀ ਕੋਈ ਕੰਪਲੇਂਟਾਂ ਨੇ ਇੱਕ ਸਬਜੈਕਟ ਤੇ ਹੈਗੀਆਂ, ਆਪਾਂ ਉੱਥੇ ਇਮੀਡੀਏਟਲੀ ਇਹਨੂੰ ਡਿਸਪੋਜ਼ ਆਫ ਕਰ ਸਕਦੇ ਹਾਂ।
ਠੀਕ ਹੈ ਸਰ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਨੇ A D G P M F Farooqui ਜੀ, ਜਿਨ੍ਹਾਂ ਨੇ ਬਹੁਤ ਈਜ਼ੀ ਜਿਹੜਾ ਵਾ ਲੋਕਾਂ ਦੇ ਲਈ ਕਰ ਦਿੱਤਾ ਕਿ ਜਿਹੜੇ ਲੋਕ ਕੰਪਲੇਂਟ ਦੇਣੀ ਚਾਹੁੰਦੇ ਨੇ, ਕਈ ਵਾਰੀ ਥਾਣੇ ਦੇ ਵਿੱਚ ਜਾ ਕੇ ਖੱਜਲ ਖੁਆਰੀਆਂ ਦਾ ਸ਼ਿਕਾਰ ਹੁੰਦੇ ਨੇ ਲੋਕ, ਪਰ ਇਹਨਾਂ ਚੀਜ਼ਾਂ ਦੇ ਉੱਪਰ ਠੱਲ ਪਾਉਣ ਦੇ ਲਈ ਇਹ ਵੈਬਸਾਈਟ ਜਿਹੜੀ ਤਿਆਰ ਕੀਤੀ ਗਈ ਹੈ। ਤੁਸੀਂ ਆਪਣੇ ਘਰ ਬੈਠਿਆਂ ਉਸ ਨੂੰ ਟਰੈਕ ਕਰ ਸਕਦੇ ਹੋ ਅਗਰ ਤੁਹਾਡੇ ਨਾਲ ਕੋਈ ਮਿਸਬਿਹੇਵ ਕਰ ਰਿਹਾ। ਜੇ ਤੁਸੀਂ ਤੁਹਾਡੀ ਸ਼ਿਕਾਇਤ ਦੇ ਉੱਪਰ ਉਹ ਕਾਰਵਾਈ ਨਹੀਂ ਹੋ ਰਹੀ, ਉਸ ਦੀ ਵੀ ਸ਼ਿਕਾਇਤ ਤੁਸੀਂ ਪੁਲਿਸ ਨੂੰ ਦੇ ਸਕਦੇ ਹੋ। ਅਗਰ ਤੁਸੀਂ ਸਹੀ ਹੋਏ ਤਾਂ ਉਸ ਪੁਲਿਸ ਅਧਿਕਾਰੀ ਦੇ ਉੱਪਰ ਵੀ ਕਾਰਵਾਈ ਹੋਵੇਗੀ ਜਿਹਨੇ ਜਾਣਬੁੱਝ ਕੇ ਕਾਰਵਾਈ ਨਹੀਂ ਕੀਤੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ।